ਸਵਾਲ ਨੰਬਰ ਦੋ, ਮਨ ਕੀ ਹੈ ਅਤੇ ਅਵਚੇਤਨ ਮਨ ਕਿਵੇਂ ਕੰਮ ਕਰਦਾ ਹੈ ਅਤੇ ਇਸ ਦੀਆਂ ਸ਼ਕਤੀਆਂ ਕੀ ਹਨ? ਮਨ ਦੇ ਬਾਰੇ ਸਦੀਆਂ ਤੋਂ ਬਹੁਤ ਕੁਝ ਲਿਖਿਆ ਗਿਆ ਹੈ ਅਤੇ ਬਹੁਤ ਕੁਝ ਲਿਖਿਆ ਜਾ ਰਿਹਾ ਹੈ। ਸਾਡੇ ਧਰਮ ਗ੍ਰੰਥਾਂ ਵਿੱਚ ਮਨ ਉੱਤੇ ਬਹੁਤ ਕੁਝ ਲਿਖਿਆ ਗਿਆ ਹੈ। ਸਿੱਖ ਧਰਮ, ਈਸਾਈ ਧਰਮ, ਇਸਲਾਮ ਧਰਮ, ਯਹੂਦੀ, ਦੁਨੀਆ ਦੇ ਬਹੁਤ ਸਾਰੀਆਂ ਸੰਪਰਦਾਵਾਂ ਵਿੱਚ ਉਹਨਾਂ ਦੇ ਧਾਰਮਿਕ ਗ੍ਰੰਥਾਂ ਨੂੰ ਜਦੋਂ ਤੁਸੀਂ ਪੜ੍ਹਦੇ ਹੋ, ਉਹ ਸਿਰਫ ਮਨੁੱਖ ਦੇ ਮਨ ਉੱਤੇ ਕੇਂਦਰਿਤ ਹੁੰਦੇ। ਇਸ ਦੀ ਵੱਖ-ਵੱਖ ਧਰਮ ਵਿੱਚ ਮਨ ਦੀਆਂ ਅਸੀਮ ਪਰਤਾਂ ਨੂੰ ਖੋਲ੍ਹਿਆ ਗਿਆ ਹੈ। ਮਨ ਇੱਕ ਉਹ ਸ਼ੈ ਹੈ ਜੋ ਤੁਹਾਨੂੰ ਦਿਖਾਈ ਨਹੀਂ ਦਿੰਦੀ। ਮਨ ਵਿੱਚ ਉਹ ਪਾਵਰ ਹੈ ਜੋ ਤੁਹਾਡੇ ਵਿੱਚ, ਤੁਹਾਡੇ ਜੀਵਨ ਦੇ ਵਿੱਚ ਬਹੁਤ ਕੁਝ ਚੰਗਾ ਵੀ ਵਾਪਰ ਸਕਦਾ ਹੈ ਤੇ ਬਹੁਤ ਕੁਝ ਨੈਗੇਟਿਵ ਵੀ ਵਾਪਰ ਸਕਦਾ ਹੈ। ਮਨ ਇੱਕ ਅੱਥਰੇ ਘੋੜੇ ਵਾਂਗ ਹੈ ਜਿਹਦੀ ਕੋਈ ਲਗਾਮ ਨਹੀਂ ਹੁੰਦੀ, ਇਹ ਭੱਜਿਆ ਰਹਿੰਦਾ ਹੈ, ਹਮੇਸ਼ਾ ਭੱਜਿਆ ਰਹਿੰਦਾ ਹੈ। ਮਨ ਨੂੰ ਸਾਧਨ ਦੇ ਲਈ ਧਾਰਮਿਕ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਇੱਕੋ ਇੱਕੋ ਇੱਕ ਸਾਧਨ ਹੈ, ਉਹ ਹੈ ਧਿਆਨ। ਮਨ ਨੂੰ ਸਾਧਨ ਦੇ ਨਾਲ ਸਾਧਿਆ ਜਾ ਸਕਦਾ ਹੈ, ਮਨ ਉੱਤੇ ਕੰਟਰੋਲ ਕੀਤਾ ਜਾ ਸਕਦਾ ਹੈ। ਧਿਆਨ ਹੀ ਇੱਕ ਅਜਿਹੀ ਸਰਲ ਰੇਖਾ ਹੈ, ਧਿਆਨ ਹੀ ਇੱਕ ਅਜਿਹੀ ਯੁਕਤੀ ਹੈ ਜਿਸ ਦੇ ਨਾਲ ਤੁਸੀਂ ਆਪਣੇ ਅਵਚੇਤਨ ਮਨ ਦੀਆਂ ਸ਼ਕਤੀਆਂ ਤੱਕ ਪਹੁੰਚ ਸਕਦੇ ਹੋ। ਚੇਤਨ ਮਨ ਸਿਰਫ ਦਸ ਪਰਸੈਂਟ ਹੈ, ਅਵਚੇਤਨ ਮਨ ਨੱਬੇ ਪਰਸੈਂਟ ਹੈ। ਜਦੋਂ ਤੁਸੀਂ ਕੋਈ ਸੋਚ ਕੇ ਕੰਮ ਕਰਦੇ ਹੋ, ਉਹ ਚੇਤਨ ਮਨ ਹੁੰਦਾ ਹੈ। ਜਦੋਂ ਤੁਹਾਡੀ ਸਿਮਰਤੀਆਂ ਦੇ ਵਿੱਚੋਂ ਨਿਕਲ ਕੇ ਕੁਝ ਆਉਂਦਾ ਹੈ, ਉਹ ਅਵਚੇਤਨ ਮਨ ਹੈ। ਗੁਰਬਾਣੀ ਵਿੱਚ ਲਿਖਿਆ ਹੈ, ਇਸ ਮਨ ਕੋ ਕੋਈ ਖੋਜੇ ਭਾਈ, ਮਨ ਖੋਜਤ ਨਾਮ ਨਾਉ ਨਿਧ ਪਾਈ। ਗੁਰਬਾਣੀ ਮਨ ਦੇ ਉੱਤੇ ਕੇਂਦਰਿਤ ਹੈ। ਉਹ ਮਨ ਦੀਆਂ ਅਸੀਮ ਪਰਤਾਂ ਨੂੰ ਖੋਲ੍ਹਦੀ ਹੈ, ਉਹ ਅਵਚੇਤਨ ਮਨ ਦੀ ਡੂੰਘਾਈ ਤੱਕ ਜਾਂਦੀ ਹੈ। ਇਸ ਤੋਂ ਪਹਿਲਾਂ ਪਿੱਛੇ ਚਲੇ ਜਾਈਏ, ਚਾਰ ਵੇਦ ਰਚੇ ਗਏ ਹਨ। ਵੇਦਾਂ ਦੇ ਵਿੱਚ ਮਨ ਨੂੰ ਇੱਕ ਮਹੱਤਵਪੂਰਨ ਸਾਧਨ ਮੰਨਿਆ ਗਿਆ ਹੈ ਜੋ ਵਿਅਕਤੀ ਨੂੰ ਆਪਣੇ ਅੰਦਰ ਸ਼ਾਂਤੀ ਅਤੇ ਸਥਿਰਤਾ ਪ੍ਰਾਪਤ ਕਰਨ ਵਿੱਚ ਮਦਦ ਕਰਦਾ ਹੈ।
ਮਨ ਨੂੰ ਕਾਬੂ ਕਰਕੇ ਕੋਈ ਵੀ ਆਪਣੇ ਜੀਵਨ ਨੂੰ ਬਿਹਤਰ ਬਣਾ ਸਕਦਾ ਹੈ, ਬ੍ਰਹਮ ਨਾਲ ਸੰਬੰਧਿਤ ਸਥਾਪਿਤ ਕਰ ਸਕਦਾ ਹੈ। ਵੇਦਾਂ ਦੇ ਵਿੱਚ ਮਨ ਦੇ ਉੱਤੇ ਬਹੁਤ ਜ਼ਿਆਦਾ ਸੰਖੇਪ ਵਿਆਖਿਆ ਕੀਤੀ ਹੈ। ਜਦੋਂ ਤੁਸੀਂ ਧਿਆਨ ਧਿਆਨ ਕਰੋਗੇ, ਧਿਆਨ ਦੀਆਂ ਵੱਖ-ਵੱਖ ਵਿਧੀਆਂ ਨੇ। ਇਹ ਧਿਆਨ ਤੁਹਾਡੇ ਮਨ ਨੂੰ ਇੱਕ ਥਾਂ ਕੇਂਦਰਿਤ ਕਰਦਾ ਹੈ। ਜਦੋਂ ਮਨ ਇੱਕ ਥਾਂ ਕੇਂਦਰਿਤ ਹੁੰਦਾ ਹੈ, ਫਿਰ ਤੁਹਾਡਾ ਇੱਕ ਅਵਚੇਤਨ ਮਨ ਦੀਆਂ ਸ਼ਕਤੀਆਂ ਜਾਗਦੀਆਂ ਹਨ। ਚੇਤਨ ਮਨ ਸਿਰਫ ਦਸ ਪਰਸੈਂਟ ਹੁੰਦਾ ਹੈ, ਅਵਚੇਤਨ ਮਨ ਨੱਬੇ ਪਰਸੈਂਟ ਹੁੰਦਾ ਹੈ। ਅਵਚੇਤਨ ਮਨ ਦੀ ਸ਼ਕਤੀਆਂ ਨੂੰ ਜੇਕਰ ਤੁਸੀਂ ਜਾਣ ਲਓਗੇ ਤਾਂ ਤੁਹਾਡੇ ਜੀਵਨ 'ਚ ਬਹੁਤ ਵੱਡਾ ਬਦਲਾਅ ਆ ਜਾਵੇਗਾ। ਤੁਹਾਡੀ ਕੋਈ ਵੀ ਪੁਰਾਣੀ ਤੋਂ ਪੁਰਾਣੀ ਕੋਈ ਵੀ ਆਦਤ ਹੋਵੇ, ਕੋਈ ਵਿਅਕਤੀ ਸ਼ਰਾਬ ਪੀਂਦਾ ਹੋਵੇ, ਕੋਈ ਵਿਅਕਤੀ ਜੂਆ ਖੇਡਦਾ ਹੋਵੇ, ਕੁਛ ਵੀ ਕੋਈ ਬੁਰੀ ਆਦਤ ਹੈ, ਜੇਕਰ ਤੁਸੀਂ ਉਸ ਨੂੰ ਛੱਡਣਾ ਚਾਹੁੰਦੇ ਹੋ ਤਾਂ ਹਰ ਰੋਜ਼ ਸੌਣ ਤੋਂ ਪਹਿਲਾਂ ਆਪਣੇ ਅਵਚੇਤਨ ਮਨ ਨੂੰ ਦਸ ਮਿੰਟ ਤੱਕ ਬਾਰ-ਬਾਰ ਉਸ ਨੂੰ ਇੱਕ ਸੰਦੇਸ਼ ਦਿਓ ਕਿ ਇਹ ਕੰਮ ਮੈਂ ਨਹੀਂ ਕਰਾਂਗਾ, ਇਹ ਕੰਮ ਮੈਂ ਨਹੀਂ ਕਰਾਂਗਾ। ਜਿਹੜੀ ਆਦਤ ਛੱਡਣੀ ਚਾਹੁੰਦੇ ਹੋ ਉਹਦਾ ਜ਼ਿਕਰ ਕਰੋ ਤਾਂ ਉਹ ਵੀਹ ਇੱਕੀ ਦਿਨਾਂ ਵਿੱਚ ਉਹ ਤੋਂ ਤੁਹਾਡੀ ਆਦਤ ਖਤਮ ਹੋ ਜਾਏਗੀ। ਅਵਚੇਤਨ ਮਨ ਉਹ ਜਾਗਰਤ ਮਨ ਹੁੰਦਾ ਹੈ ਜਿਹਦੇ ਵਿੱਚ ਤੁਹਾਡੇ ਜੀਵਨ ਨੂੰ ਬਦਲਣ ਦੀ ਸ਼ਕਤੀ ਹੁੰਦੀ ਹੈ। ਅਵਚੇਤਨ ਨੂੰ ਲੈ ਕੇ ਸਾਇੰਸ ਵਿੱਚ ਕਈ ਖੋਜਾਂ ਹੋਈਆਂ ਹਨ। ਜਦੋਂ ਕਿਸੇ ਵਿਦਿਆਰਥੀ ਦਾ ਮਨ ਸਟੱਡੀ 'ਚ ਨਹੀਂ ਲੱਗਦਾ ਹੋਵੇ ਤਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ? ਉਸ ਨੂੰ ਦਸ ਮਿੰਟ ਸਵੇਰੇ ਧਿਆਨ ਦੇ ਵਿੱਚ ਚੁੱਪ ਕਰਕੇ ਕਿਤੇ ਬੈਠ ਜਾਣਾ ਚਾਹੀਦਾ ਹੈ। ਦਸ ਮਿੰਟ ਲੰਬੇ ਸਾਹ ਲਵੇ। ਸਾਹ ਜਦੋਂ ਲੰਬਾ ਸਾਹ ਲਵੇਗਾ ਤਾਂ ਉਹਦੇ ਅੰਦਰ ਇੱਕ ਨਵੀਂ ਊਰਜਾ ਦਾ ਪ੍ਰਵਾਹ ਹੋਏਗਾ। ਉਹ ਊਰਜਾ ਉਸ ਅਵਚੇਤਨ ਮਨ ਦੀਆਂ ਸ਼ਕਤੀਆਂ ਨੂੰ ਜ- ਨੂੰ ਕੇਂਦਰਿਤ ਕਰਕੇ ਉਸ ਦਾ ਧਿਆਨ ਇੱਕ ਥਾਂ ਕੇਂਦਰਿਤ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ YouTube ਦੇ ਉੱਪਰ ਅਵਚੇਤਨ ਮਨ ਦੇ ਉੱਪਰ ਬਹੁਤ ਸਾਰੀਆਂ ਵੀਡੀਓ ਦੇਖੋਗੇ, ਬਹੁਤ ਸਾਰੀਆਂ ਕਿਤਾਬਾਂ ਦੇਖੋਗੇ। ਡਾਕਟਰ ਸਿਗਮੰਡ ਫਰਾਇਡ ਨੇ ਅਵਚੇਤਨ ਮਨ ਦੀ ਸ਼ਕਤੀਆਂ ਦੇ ਉੱਤੇ ਅਵਚੇਤਨ ਮਨ ਦੀ ਵਿਆਖਿਆ ਕੀਤੀ ਹੈ।
ਤੇ ਡਾਕਟਰ ਸਿਗਮੰਡ ਫਰਾਇਡ ਨੇ ਕਿਹਾ ਕਿ ਅਵਚੇਤਨ ਮਨ ਦੇ ਵਿੱਚ ਉਹ ਸ਼ਕਤੀ ਹੁੰਦੀ ਹੈ, ਇਹ ਕਿਸੇ ਵੀ ਮਨੁੱਖ ਦੇ ਜੀਵਨ ਵਿੱਚ ਇੱਕ ਝਟਕੇ ਨਾਲ ਬਹੁਤ ਵੱਡੇ ਉਹਦੇ ਜੀਵਨ ਦੇ ਵਿੱਚ ਬਦਲਾਅ ਲਿਆ ਸਕਦਾ ਹੈ। ਤੁਸੀਂ ਸੁਣਿਆ ਹੋਵੇਗਾ ਕਿ ਇੱਕ ਬੰਦਾ ਪਹਿਲਾਂ ਡਾਕੂ ਸੀਗਾ, ਉਹ ਇੱਕੋ ਉਸ ਨੂੰ ਕੋਈ ਸਾਧੂ ਸੰਤ ਮਿਲਿਆ ਜਾਂ ਕੋਈ ਵਿਅਕਤੀ ਮਿਲਿਆ, ਉਸ ਦੇ ਬੋਲ ਉਹਦੇ ਕੰਨਾਂ 'ਚ ਗਏ ਅਤੇ ਉਹ ਡਾਕੂ ਛੱਡ ਕੇ ਉਹ ਸਾਧ ਬਣ ਗਿਆ, ਉਹ ਸੰਤ ਬਣ ਗਿਆ। ਇਹ ਕੀ ਹੈ? ਇਹ ਸਿਰਫ ਉਸਦੇ ਅਵਚੇਤਨ ਮਨ ਦਾ ਪਰਿਵਰਤਨ ਆ। ਅਕਸਰ ਤੁਸੀਂ ਦੇਖਿਆ ਹੋਣਾ, ਬਹੁਤ ਸਾਰੇ ਬਦਮਾਸ਼, ਡਾਕੂ ਜਾਂ ਜਾਂ ਕੁਝ ਹੋਰ ਬੰਦੇ ਇੱਕਦਮ ਸਾਧ ਬਣ ਜਾਂਦੇ ਹਨ, ਸੰਤ ਬਣ ਜਾਂਦੇ ਹਨ, ਜਾਂ ਕੁਝ ਬੰਦੇ ਗ੍ਰਹਿਸਤੀ ਵਾਲੇ ਜੀਵਨ ਆਪਦੇ ਗ੍ਰਹਿਸਤੀ ਛੱਡ ਕੇ ਜੰਗਲਾਂ ਚਲੇ ਜਾਂਦੇ ਹਨ। ਹੁਣ ਅਸੀਂ ਮਹਾਤਮਾ ਬੁੱਧ ਦੇ ਬਾਰੇ ਗੱਲ ਕਰੀਏ, ਜੋ ਇੱਕ ਰਾਜੇ ਦਾ ਪੁੱਤਰ ਸੀ। ਮਹਾਤਮਾ ਬੁੱਧ ਦੇ ਜੀਵਨ ਵਿੱਚ ਕੁਝ ਅਜਿਹਾ ਵਾਪਰਦਾ ਹੈ ਜਿਸ ਦੇ ਬਾਰੇ ਤੁਸੀਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਵੀਡੀਓ ਦੇਖੀਆਂ ਹੋਣਗੀਆਂ। ਅਸੀਂ ਇਸ ਵੀਡੀਓ 'ਚ ਵਿਸਤਾਰ ਸੰਖੇਪ 'ਚ ਗੱਲ ਕਰਦੇ ਹਾਂ। ਬੁੱਧ ਜਦੋਂ ਜਾਂਦਾ ਹੈ ਤਾਂ ਬੁੱਧ ਦੇਖਦਾ ਹੈ ਕਿ ਇੱਕ ਅਰਥੀ 'ਚ ਚਾਰ ਬੰਦੇ ਨੂੰ ਲੈ ਕੇ ਜਾ ਰਹੇ ਹਨ। ਬੁੱਧ ਦੇਖਦਾ ਇੱਕ ਸਾਧੂ ਇੱਕ ਉਹ ਬੈਠਾ ਤਪੱਸਿਆ ਕਰ ਰਿਹਾ ਹੈ। ਅਜਿਹੀਆਂ ਘਟਨਾਵਾਂ ਬੁੱਧ ਦੇ ਮਨ ਦੇ ਉੱਪਰ ਬਹੁਤ ਡੂੰਘਾ ਅਸਰ ਪਾਉਂਦੀਆਂ ਹਨ। ਉਸ ਦਾ ਅਵਚੇਤਨ ਦੀਆਂ ਸ਼ਕਤੀਆਂ ਦੇ ਵਿੱਚੋਂ ਉਸ ਦੇ ਮਨ ਨੂੰ ਐਕਟਿਵ ਹੁੰਦਾ ਹੈ ਤੇ ਬੁੱਧ ਸਾਧਨਾ ਵੱਲ ਨੂੰ ਤੁਰ ਪੈਂਦਾ ਹੈ। ਤੇ ਬੁੱਧ ਨੇ ਧਿਆਨ ਦੇ ਦੁਆਰੇ ਉਸਨੇ ਸਭ ਕੁਝ ਪਾ ਲਿਆ। ਜਦੋਂ ਬੁੱਧ ਨੇ ਸਭ ਕੁਝ ਪਾ ਲਿਆ, ਉਸਨੇ ਹਜ਼ਾਰਾਂ ਲੱਖਾਂ ਲੋਕਾਂ ਨੂੰ ਆਪਣਾ ਗਿਆਨ ਦਿੱਤਾ। ਇੱਕ ਰਾਜੇ ਦੇ ਪੁੱਤਰ ਤੋਂ ਇੱਕ ਮਹਾਤਮਾ ਬੁੱਧ ਬੁੱਧ ਤੱਕ ਬਣਨ ਦਾ ਸਫ਼ਰ, ਇਹ ਉਹ ਅਵਚੇਤਨ ਮਨ ਦੀ ਸ਼ਕਤੀ ਦਾ ਅਸਰ ਹੈ। ਉਸਦੇ ਅਵਚੇਤਨ ਮਨ ਦੀ ਦੀ ਜਿਹੜੀ ਪਾਵਰ ਆ, ਉਸਨੇ ਉਹਨੂੰ ਇੱਕ ਰਾਜੇ ਦੇ ਪੁੱਤਰ ਤੋਂ ਇੱਕ ਮਹਾਤਮਾ ਬੁੱਧ ਬਣਾ ਦਿੱਤਾ। ਇਸ ਪ੍ਰਕਿਰਿਆ ਨੂੰ ਕਿੰਨੇ ਸਾਲ ਲੱਗੇ? ਧਿਆਨ, ਮੈਡੀਟੇਸ਼ਨ। ਹਰ ਇੱਕ ਵਿਅਕਤੀ ਜੇਕਰ ਦਸ ਮਿੰਟ ਵੀ ਦਿਨ ਦੇ ਵਿੱਚ ਧਿਆਨ ਕਰਦਾ ਹੈ, ਉਹ ਇੱਕ ਥਾਂ ਕੇਂਦਰਿਤ ਹੁੰਦਾ ਹੈ।
ਤੁਸੀਂ ਜੇਕਰ ਹਰ ਰੋਜ਼ ਧਿਆਨ ਕਰਦੇ ਹੋ, ਮੈਡੀਟੇਸ਼ਨ ਕਰਦੇ ਹੋ, ਤਾਂ ਤੁਸੀਂ ਕੁਝ ਮਹੀਨਿਆਂ ਵਿੱਚ ਆਪਣੇ ਵਿੱਚ ਬਹੁਤ ਸਾਰੇ ਤੁਹਾਡੇ ਮਨ ਦੇ ਵਿੱਚ, ਤੁਹਾਡੀ ਸੋਚ ਦੇ ਵਿੱਚ, ਤੁਹਾਡੇ ਚੱਲਣ ਫਿਰਨ ਦੇ ਢੰਗ ਵਿੱਚ, ਤੁਹਾਡੇ ਜੀਵਨ ਸਟਾਈਲ ਦੇ ਵਿੱਚ ਅਜਿਹੇ ਇਹ ਬਦਲਾਅ ਆ ਜਾਣਗੇ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਕਈ ਪੱਧਤੀਆਂ, ਮੈਡੀਕਲ ਸਾਇੰਸ ਦੀਆਂ ਪੱਧਤੀਆਂ ਕਹਿੰਦੀਆਂ ਹਨ ਕਿ ਅਵਚੇਤਨ ਮਨ ਕਈ ਬਿਮਾਰੀਆਂ ਦਾ ਬਿਨਾਂ ਦਵਾਈਆਂ ਤੋਂ ਇਲਾਜ ਵੀ ਕਰ ਦਿੰਦਾ ਹੈ। ਕਈ ਮਾਨਸਿਕ ਰੋਗ ਉਹਨਾਂ ਨੂੰ ਅਵਚੇਤਨ ਮਨ ਨੂੰ ਜਗਾ ਕੇ ਹੀ ਉਹਨਾਂ ਦੇ ਰੋਗ ਦੂਰ ਕੀਤੇ ਜਾਂਦੇ ਹਨ। ਇਸ ਲਈ ਦੋਸਤੋ, ਹਰ ਰੋਜ਼ ਧਿਆਨ ਕਰੋ। ਤੁਹਾਡੇ ਕੁਦਰਤ ਨੇ ਤੁਹਾਨੂੰ ਜਿਹੜਾ ਮਨ ਦਿੱਤਾ, ਜੋ ਤੁਹਾਡਾ ਚੇਤਨ ਅਵਚੇਤਨ ਅਵਚੇਤਨ ਮਨ ਨੂੰ ਆਪਦੇ ਜੀਵਨ ਨੂੰ ਇੱਕ ਸੇਧ 'ਚ ਲੈ ਕੇ ਜਾਣ ਲਈ ਸਵੇਰੇ ਜਲਦੀ ਉੱਠੋ ਅਤੇ ਸੈਰ ਕਰੋ ਅਤੇ ਧਿਆਨ ਕਰੋ, ਮੈਡੀਟੇਸ਼ਨ ਕਰੋ। ਇਸ ਨਾਲ ਤੁਹਾਡੀ ਮਾਨਸਿਕ ਜਿਹੜੀ ਸਮਰੱਥਾ ਉਹ ਜ਼ਿਆਦਾ ਵੱਧਦੀ ਹੈ। ਸਾਡੇ ਭਾਰਤ ਦੇ ਸਾਰੇ ਗ੍ਰੰਥ ਮਨ ਉੱਤੇ ਕੇਂਦਰਿਤ ਹਨ। ਮਨ ਹੀ ਇੱਕ ਅਜਿਹਾ ਸਾਧਨ ਹੈ ਜਿਸ ਦੇ ਦੁਆਰਾ ਤੁਸੀਂ ਇੱਕ ਲੰਬੀ ਯਾਤਰਾ ਵੀ ਕਰ ਸਕਦੇ ਹੋ। ਹੁਣ ਤੁਸੀਂ ਇੱਕ ਨਾਮ ਸੁਣਿਆ ਹੋਣਾ, ਟੈਲੀਪੈਥੀ। ਇਸ ਦੇ ਉੱਪਰ ਅੱਜ ਵੀ ਦੁਨੀਆ ਦੇ ਉੱਪਰ ਬਹੁਤ ਸਾਰੀਆਂ ਇਹਦੇ ਉੱਪਰ ਖੋਜਾਂ ਹੋ ਰਹੀਆਂ ਹਨ। ਹੁਣ ਟੈਲੀਪੈਥੀ ਸਿਰਫ ਟੈਲੀਪੈਥੀ ਕਿਵੇਂ ਸੰਭਵ ਹੋ ਸਕਦੀ ਹੈ? ਉਹ ਸਿਰਫ ਅਵਚੇਤਨ ਮਨ ਦੇ ਨਾਲ ਨਾਲ ਹੀ ਸੰਭਵ ਹੋ ਸਕਦੀ ਹੈ। ਦੋਸਤੋ, ਇਸ ਲਈ ਹਰ ਰੋਜ਼ ਬਿਮਾਰੀਆਂ ਤੋਂ ਬਚਣ ਲਈ, ਸਰੀਰਕ ਤੌਰ 'ਤੇ ਸਿਹਤਮੰਦ ਰਹਿਣ ਲਈ, ਮਾਨਸਿਕ ਤੌਰ 'ਤੇ ਸਿਹਤਮੰਦ ਰਹਿਣ ਲਈ ਧਿਆਨ ਕਰੋ। ਹਰ ਰੋਜ਼ ਦਸ ਮਿੰਟ ਆਪਦੇ ਆਪਣੇ ਆਪ ਨੂੰ ਦਿਓ। ਤੁਸੀਂ ਕੁਝ ਮਹੀਨਿਆਂ ਵਿੱਚ ਆਪਣੇ ਵਿੱਚ ਅਨੋਖੇ ਜਾਂ ਹੈਰਾਨੀਜਨਕ ਜਿਹੜੇ ਤੁਹਾਡੇ ਸਰੀਰ ਦੇ ਵਿੱਚ, ਤੁਹਾਡੇ ਮਾਨਸਿਕ ਪੱਧਰ ਦੇ ਉੱਪਰ ਬਦਲਾਅ ਹੋਣਗੇ, ਉਹਨਾਂ ਨੂੰ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਦੋਸਤੋ, ਅਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।